ਜਿੰਦਾ ਤਾਂ ਯਾਰ ਚਾਹੀਦਾ ਜ਼ਰੂਰ ਭਾਊ ਬਾਹਰ ਇਹਨੂੰ, ਉਦਾਂ ਹੀ ਕੋਈ ਚਤਾਨੀ ਨਾ ਅੱਗ ਹੀ ਲਾ ਜਾਵੇ, ਸਾਰੇ ਸੜ ਜਾਣ ਭੈਣ ਚੋ ਜੱਬ ਕਿ ਨਹੀਂ।
ਇਹਨਾਂ ਵੀ ਸਹਿਮਤੀ ਨਾਲ ਲੱਗੇ ਫੇਰ ਆ ਨਾ। ਇਹਨਾਂ ਵੀ ਜਿੱਦਾਂ ਆਪਰੇਸ਼ਨ ਹੋਏ ਵੀ ਜਾਣਿਆਂ ਕੋ ਵੀ ਆਹ ਜਿੰਦੇ ਲੱਗੇ ਆ।
ਤਿੰਨ ਉੱਪਰੋਂ ਜੇ ਤੇ ਦੋ ਥੱਲਿਓਂ ਜੀ।
ਮੈਂ ਕਿ ਸਭ ਤੋਂ ਥੱਲੇ।
ਰਾਤ ਨੂੰ ਹਨੇਰੇ ਬਿਜਲੀ ਨਾਲ ਹੱਥ ਲੱਗ ਜਾਂਦਾ, ਦੱਬ ਪੈ ਜਾਣਾ, ਚੋਰੀਆਂ ਚਾਰੀਆਂ ਵਿੱਚੇ ਰਹਿ ਜਾਣੀਆਂ।
ਆ ਇੱਕ ਮੀਟਰ ਹੋਰ ਕਿਹਦਾ ਸੀ?
ਪੰਜਵਾਂ ਕਿਹਦਾ ਪਿੱਛੇ ਆ, ਜਿੱਥੇ ਬਾਬਾ ਧੰਨਾ ਤੋਂ।
ਇਹ ਇੱਕ ਜਗ੍ਹਾ ਦਾ, ਇੱਕ ਜਿਹੜੀ ਜਗ੍ਹਾ ਦੇ ਮਗਰਲੇ ਬੰਨੇ ਜਿਹੜੇ ਡਾਂਗ ਵਾਲਿਆਂ
ਡਾਂਗ ਵਾਲਾ।
ਡਾਂਗ ਵਾਲੇ ਜਿਹੜੇ ਨਵੇਂ ਆਏ ਆ ਉਹਨਾਂ।
ਦਾ, ਸੁਰਿੰਦਰ ਕੌਰ ਜਿਹੜੀ।
ਨੰਬਰ ਹੀ ਲਿਖਣਾ। ਤੂੰ ਕਿਹਾ ਕਿਤੇ ਦੋਨੇ ਪਹਿਲਾਂ ਆਪਣੇ ਹੀ ਆ। ਇੱਕ ਮੇਰੇ ਕੋ ਫੜਿਆ ਨਾ। ਹਾਂ, ਉਹ ਵੀ ਇੱਕ ਸਾਡੇ ਵਾਲਾ ਘਰੇ ਫੜਿਆ।
ਸਾਡੀ ਪਰਮਜੀਤ ਸਿੰਘ ਜੀ।
ਹਾਂਜੀ, ਕੀ ਨਾਮ ਜੀ? ਪਰਮਜੀਤ ਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਇਹੋ ਜੀ, ਤੜਕੇ ਕੋਈ ਵੇਖਿਆ ਨਾ ਸੱਤ ਵਜੇ ਤੇ ਲੱਥੇ ਆ, ਬਿਜਲੀ ਗਈ ਜਿਹੜੇ ਘਰਾਂ ਦੀ। ਉਹਨਾਂ ਆਂਢੀਆਂ ਗੁਆਂਢੀਆਂ ਨੂੰ ਪੁੱਛਿਆ ਤੁਹਾਡੇ ਬਿਜਲੀ ਹੈਗੀ ਕਿ ਨਹੀਂ ਹੈਗੀ?
ਹੂੰ।
ਉਹ ਕਹਿੰਦੇ ਜੀ ਸਾਡੇ ਤੇ ਹੈਗੀ ਆ। ਉਹ ਕਹਿੰਦੇ ਸਾਡੇ ਗਈ ਹੋਈ ਆ। ਆਣ ਕੇ ਇੱਧਰ ਨੂੰ ਫਿਰਦਿਆਂ ਵੇਖਿਆ ਕੋਈ ਤਾਰ ਤੇ ਨਹੀਂ ਲੱਥੀ ਤੇ ਆ ਮੀਟਰ ਵੇਖੇ ਤੇ ਮੀਟਰ ਚੋਰੀ ਹੋ ਗਏ ਜੀ।
ਕੀ ਲੱਗਦਾ ਨਹੀਂ ਮਹੱਲੇ ਦੇ ਵਿੱਚੋਂ ਹੀ ਮੀਟਰ ਚੋਰੀ ਹੋ ਜਾਣਾ?
ਇਹ ਤੇ ਕੀ ਕਹਿ ਸਕਦੇ ਜੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਧੁੰਦ ਪਈ ਆ, ਰਾਤ ਨੂੰ ਕੀ ਪਤਾ ਕਦੋਂ ਕੋਈ ਲਾਹ ਕੇ ਲੈ ਗਿਆ ਤੇ ਸਵੇਰੇ ਦੇਖੇ ਜੀ।
ਤੇ ਕਿੰਨੇ ਮੀਟਰ ਸੀਗੇ?
ਪੰਜ ਮੀਟਰ ਆ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਬਿਜਲੀ ਵਾਲੇ ਆਏ ਮਹਿਕਮੇ ਵਾਲੇ ਜੀ, ਇਹ ਦੇਖੋ ਕੀ ਕਰਦੇ ਜੀ, ਨਵੇਂ ਲੱਗਦੇ ਜਾਂ ਕਿੱਦਾਂ। ਅੱਜ ਤੇ ਛੁੱਟੀ ਆ, ਕੱਲ੍ਹ ਨੂੰ ਪੁਲਿਸ ਰਿਪੋਰਟ ਹੋਊਗੀ ਜਾਂ ਫਿਰ ਲੱਗਣਗੇ ਨਵੇਂ।
ਠੀਕ। ਹਾਂਜੀ ਭਾਜੀ, ਕੀ ਨਾਮ ਜੀ?
ਅਮਰਜੀਤ ਸਿੰਘ ਸੀਤਾ।
ਅਮਰਜੀਤ ਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਇਹ ਹੋਈ ਹੈ ਕਿ ਸਾਡੇ ਨਾਲ ਅੱਜ ਗਲੀ ਦੇ ਵਿੱਚ ਤੜਕੇ ਕਰੀਬ ਚਾਰ ਕੁ ਵਜੇ ਲਾਈਟ ਚਲੀ ਗਈ ਪੰਜ ਸੱਤ ਘਰਾਂ ਦੀ। ਤੇ ਚਲੋ ਜਿੱਦਾਂ ਗਰਮ ਸਰਦੀ ਹੈਗੀ ਆ ਤੇ ਗੌਰ ਨਹੀਂ ਕੀਤਾ ਗਿਆ, ਤੇ ਜਦ ਸੱਤ ਵਜੇ ਨਹਾਉਣ ਧੋਣ ਲਈ ਉੱਠੇ ਤੇ ਦੇਖਿਆ ਗ- ਬੱਤੀ ਹੈ ਨਹੀਂ ਚਾਰ ਪੰਜ ਘਰਾਂ 'ਚ। ਆਪਣੇ ਘਰਾਂ 'ਚ ਚੈੱਕ ਕੀਤੀ ਤੇ ਕੁਛ ਨਹੀਂ ਸੀ। ਜਦ ਬਾਹਰ ਆ ਕੇ ਦੇਖਿਆ ਤੇ ਵਿੱਚੋਂ ਬਿਜਲੀ ਵਾਲੇ ਬਾਕਸ 'ਚੋਂ ਮੀਟਰ ਹੀ ਪੰਜ ਗਾਇਬ ਸੀਗੇ।
ਕੀ ਲੱਗਦਾ ਇਹ ਚੋਰੀ ਨੂੰ ਦੇਖ ਕੇ?
ਇਹ ਲੱਗਦਾ ਹੁਣ ਇਹ ਤਾਂ ਹੁਣ ਜੋ ਵੀ ਹੈ ਤਾਂ ਇਸ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਜਿਸ ਤਰ੍ਹਾਂ ਮੇਰਾ ਆਪਣਾ ਦਿਮਾਗ ਆ ਉਹ ਤਾਂ ਚਲੋ ਆਪਾਂ ਕੀ ਕਹਿੰਦੇ ਪੋਲੀਟੀਕਲ ਵੀ ਹੋ ਸਕਦਾ, ਪਰ ਹਾਲਾਤ ਇਹ ਆ ਵੀ ਚੋਰਾਂ ਨੂੰ ਲੱਭਣਾ ਵੀ ਕੁਛ ਨਹੀਂ ਇਸ ਮੀਟਰ। ਜੇ ਜੇ ਆਪਾਂ ਦੇਖਿਆ ਜਾਵੇ ਮੀਟਰਾਂ ਦੇ ਵਿੱਚ ਵੇਚਣ ਨੂੰ ਵਾਸਤੇ ਵੀ ਕੁਛ ਨਹੀਂ ਹੈਗਾ, ਜੋ ਮੰਨ ਲਓ ਆਪਾਂ ਇਹ ਬਾਹਰ ਵੀ ਵਿਕਣੇ ਹੀ ਨਹੀਂ।
ਹੂੰ।
ਪਰ ਇਹ ਪਤਾ ਨਹੀਂ ਹੁਣ ਲੋਕਾਂ ਦੀ ਮਾਨਸਿਕਤਾ ਕੀ ਹੈ ਇਹੋ ਜਿਹੀ ਵੀ ਇਹ ਚੋ ਇਹਨੂੰ ਚੱਕ ਕੱਢ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ ਤੇ ਲੋਕਾਂ ਨੂੰ ਇੰਨੀ ਤਕਲੀਫ ਦਿੱਤੀ ਜਾ ਰਹੀ ਹੈ ਪਬਲਿਕ ਨੂੰ, ਆਮ ਨੂੰ। ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋ ਸਕਦਾ ਵੀ ਇਹਦੇ ਬਾਰੇ ਕੀ ਕਰ ਕੀਤਾ ਕਾਰਵਾਈ ਹੋ ਸਕਦੀ ਹੈ, ਜਾਂ ਬਿਜਲੀ ਡਿਪਾਰਟਮੈਂਟ ਦੇ ਬਾਰੇ ਜੋ ਵੀ ਆਪਣਾ ਉਹ ਕਰਨਾ ਚਾਹੇਗਾ ਉਹਨਾਂ ਦੀ ਮਰਜ਼ੀ ਉਹ ਕਰਨਗੇ।
ਬਿਜਲੀ ਮਹਿਕਮੇ ਵਾਲੇ ਆਏ?
ਹਾਂਜੀ, ਅਸੀਂ ਬਿਜਲੀ ਮਹਿਕਮੇ ਨੂੰ ਕੰਪਲੇਨ ਕੀਤੀ, ਜੇਈ ਸਾਹਿਬ ਨੂੰ ਵੀ ਕੀਤੀ ਸੀ, ਐਸਡੀ ਸਾਹਿਬ ਨੂੰ ਵੀ ਕਰਤੀ ਸੀ ਕੰਪਲੇਨ, ਤੇ ਉਹਨਾਂ ਨੇ ਆਪਣੇ ਬੰਦੇ ਭੇਜ ਕੇ ਤੇ ਤਾਰਾਂ ਨੂੰ ਡਾਇਰੈਕਟ ਕਰਵਾ ਦਿੱਤਾ ਉਹਨਾਂ ਨੇ, ਮੀਟਰ ਚਲਾਊ ਬੱਤੀ ਸਪਲਾਈ ਚਾਲੂ ਕਰਵਾ ਦਿੱਤੀ ਘਰਾਂ ਦੀ ਸਾਰਿਆਂ ਦੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਹੁਣ ਇਹ ਚਾਹੁੰਦੇ ਵੀ ਇਹਨਾਂ ਦਾ ਫ- ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ, ਲੋਕਾਂ ਦੇ ਜਿਹੜੇ ਮੀਟਰ ਦੁਬਾਰਾ ਵਾਪਸ ਲਾਏ ਜਾਣ।
ਠੀਕ।
ਠੀਕ ਹੈ ਨਾ? ਹਾਂਜੀ।